ਸਾਡੀ ਜਿਹੜੀ ਮਰਿਆਦਾ ਉਹ ਗੁਰੂਆਂ ਪੀਰਾਂ ਬਾਰੇ ਤਾਂ ਫਿਲਮ ਬਣਾਉਣ ਲਈ ਅਲਾਉ ਨਹੀਂ ਕਰਦੀ, ਨਾ ਹੀ ਹੋਣੀ ਚਾਹੀਦੀ।
ਹੂੰ
ਪਹਿਲੀ ਚੀਜ਼ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮਰਿਆਦਾ ਦੇ ਪਹਿਰੇਦਾਰ ਤਾਂ ਬੈਠੇ ਨੇ ਨਾ। ਲੋਕਾਂ ਕੋਲ ਗਾਈਡਲਾਈਨਸ ਨਹੀਂ ਹੈ, ਉਹਨਾਂ ਦੀ ਇੰਟੈਂਸ਼ਨ ਬੁਰੀ ਨਹੀਂ ਹੁੰਦੀ, ਪਰ ਗਾਈਡਲਾਈਨਸ ਨਹੀਂ ਹੈ, ਉਹਨਾਂ ਨੂੰ ਕਹਿ ਲਓ ਕਿ ਸਮਝ ਹੀ ਨਹੀਂ ਇੰਨੀ।
ਹੂੰ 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 ਜੀ।
ਮੈਂ ਅਕਲ ਸ਼ਬਦ ਵੀ ਇਸਤੇਮਾਲ ਕਰਦਾ, ਕਈ ਵਾਰ ਤੇ ਬੰਦਾ ਅਕਲ ਹੀ ਨਹੀਂ ਵਰਤਦਾ ਆਪਣੀ। ਤੁਸੀਂ ਪੱਚੀ ਸਾਲ ਤੀਹ ਸਾਲ ਪਿੱਛੇ ਚਲੇ ਜਾਓ, ਉਹਨਾਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਪੱਗ ਬੰਨੀ ਦੀ ਹੈ ਕਿ ਇੱਧਰ ਰੱਖੀ ਦੀ ਹੈ, ਉਹਨਾਂ ਨੂੰ ਬਿਲਕੁਲ ਅਵੇਅਰਨੈਸ ਨਹੀਂ ਸੀ।
ਹੂੰ
ਮਰਿਆਦਾ ਦਾ ਖੰਡਨ ਕਰਕੇ ਤਾਂ ਕੁਝ ਵੀ ਨਹੀਂ ਹੋਣਾ ਚਾਹੀਦਾ।
ਹੂੰ
ਸੋ ਉਹ ਮੈਂ ਮੈਂ ਵੀ ਇਸ ਚੀਜ਼ ਦੇ ਬਹੁਤ ਪੁਰਜ਼ੋਰ ਹੱਕ ਦੇ ਵਿੱਚ ਹਾਂ। ਦੇਖੋ, ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ, ਜਿਹੜੀ ਫਿਲਮ ਇੰਡਸਟਰੀ ਦੀ ਆਪਾਂ ਗੱਲ ਕਰਦੇ ਹਾਂ, ਉਹ ਕੋਈ ਇਸ ਵੇਲੇ ਬਹੁਤ ਜ਼ਿਆਦਾ ਪ੍ਰਾਇੋਰਟੀ ਤੇ ਨਹੀਂ ਹੈ, ਕਿਸੇ ਵੀ ਸਰਕਾਰ ਦੇ ਏਜੰਡੇ ਤੇ ਨਹੀਂ ਹੈ। ਵੇਖਣਾ ਵੀ ਨਹੀਂ ਚਾਹੀਦਾ ਸਰਕਾਰਾਂ ਵੱਲ, ਕਿਉਂਕਿ ਪੰਜਾਬੀ ਇੰਡਸਟਰੀ ਇੱਕ ਸਮਰੱਥ ਇੰਡਸਟਰੀ ਹੈ, it's a professional industry.
ਹੂੰ ਹੂੰ
ਇਹਦੇ ਵਿੱਚ ਤੁਸੀਂ ਪ੍ਰੋਫੈਸ਼ਨਲੀ ਕੰਮ ਕਰ ਰਹੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕਿ ਜੇ ਸਰਕਾਰਾਂ ਤੋਂ ਕੋਈ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਰੱਖਣੀ ਚਾਹੀਦੀ। ਸਰਕਾਰ ਕੋਈ ਆਪਣੀ ਮਰਜ਼ੀ ਨਾਲ ਤੁਹਾਡੇ ਲਈ ਬਹੁਤ ਅੱਛਾ ਕੁਝ ਕਰ ਸਕਦੀ ਹੋਵੇ ਤਾਂ ਜ਼ਰੂਰ ਕਰੇ, ਪਰ ਉਹ ਮੰਗ ਛੱਡ ਦਿਓ ਕਿ ਸਰਕਾਰ ਕੋਈ ਫਿਲਮ ਸਿਟੀ ਬਣਾਵੇ।
ਹੂੰ
ਇਹ ਐਵੇਂ ਇੱਕ ਟ੍ਰੈਡੀਸ਼ਨਲ ਸਵਾਲ ਹੈ।
ਹੂੰ
ਜੇ ਕਾਮੇਡੀ ਦੇ ਵਿੱਚ ਬਫੂਨਰੀ ਹੈ, ਫੂਹੜਤਾ ਹੈ, ਬਕਵਾਸ ਕੀਤੀ ਗਈ ਹੈ, ਤਾਂ ਲੋਕਾਂ ਨੂੰ ਉਹ ਵੀ ਬੁਰੀ ਲੱਗਦੀ ਹੈ।
ਹੂੰ ਹੂੰ
ਤੇ ਜੇ ਇਤਿਹਾਸਕ ਫਿਲਮ ਦੇ ਵਿੱਚ ਵੀ ਤੁਸੀਂ ਚੰਗੇ ਤਰ੍ਹਾਂ ਆਪਣੇ ਕਿਰਦਾਰਾਂ ਨਾਲ ਇਨਸਾਫ ਨਹੀਂ ਕਰ ਸਕੇ, ਲੋਕ ਲਾਈਕ ਨਹੀਂ ਕਰਦੇ।
ਕਰਮਜੀਤ ਅਨਮੋਲ, ਹੰਸਰਾਜ ਹੰਸ, ਬਹੁਤ ਸਾਰੇ ਕਲਾਕਾਰ ਸਿਆਸਤ 'ਚ ਕਿਸਮਤ ਅਜ਼ਮਾ ਰਹੇ ਨੇ ਜਾਂ ਅਜ਼ਮਾ ਚੁੱਕੇ ਨੇ, ਤਾਂ ਕਲਾਕਾਰੀ ਦੇ ਵਿੱਚ ਸਿਆਸੀ ਤੜਕਾ ਕਿਵੇਂ ਦੇਖਦੇ ਹੋ?
ਈਵਨ ਜੈ ਲਲਿਤਾ ਪੰਜ ਵਾਰ ਦੀ ਮੁੱਖ ਮੰਤਰੀ ਔਰ ਉਹ ਆਪਣੇ ਟਾਈਮ ਦੀ ਬਹੁਤ ਅੱਛੀ ਐਕਟਰਸ ਸੀਗੀ, ਕਮਾਲ ਦੀ ਐਕਟਰਸ ਸੀਗੀ।
ਹਾਂ। ਹੂੰ ਕਿ ਫਿਲਮਾਂ ਦੇ ਵਿੱਚ ਜਦੋਂ ਵਿਆਹ ਹੁੰਦੇ ਨੇ ਸਿੱਖੀ ਕਿਰਦਾਰ ਦੇ, ਤਾਂ ਉਹ ਆਰਟੀਫੀਸ਼ੀਅਲ ਚੀਜ਼ਾਂ ਨਾਲ ਫਿਲਮਾਇਆ ਜਾਂਦਾ ਹੈ। ਸਵਾਲ ਮੈਂ ਥੋੜਾ ਲੰਬਾ ਲੈ ਲੂੰਗਾ, ਪਰ ਜਿਹੜੀ ਘਟਨਾ ਘੜੂਏ ਹੋਈ ਆ ਉਸ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਉਸ ਨੂੰ ਰੁਕਵਾਇਆ ਗਿਆ, ਤਾਂ ਇਸ ਪੂਰੇ ਇਨਸੀਡੈਂਸ ਨੂੰ ਤੁਸੀਂ ਵਾਕਫ ਹੋ ਇਸ ਦੇ ਨਾਲ, ਤਾਂ ਇਹ ਚੀਜ਼ ਨੂੰ ਕਿਵੇਂ ਹੈਂਡਲ ਹੁੰਦਾ, ਕਿਵੇਂ ਦੇਖਦੇ ਹੋ ਸਾਰੀ ਚੀਜ਼?
ਪਹਿਲੀ ਚੀਜ਼ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮਰਿਆਦਾ ਦੇ ਪਹਿਰੇਦਾਰ ਤਾਂ ਬੈਠੇ ਨੇ ਨਾ, ਜਿਹੜੇ ਮਰਿਆਦਾ ਤੇ ਪਹਿਰਾ ਦਿੰਦੇ ਨੇ, ਉਹ ਉੱਥੇ ਗਏ, ਉਹਨਾਂ ਨੇ ਚੀਜ਼ਾਂ ਨੋਟਿਸ ਕੀਤੀਆਂ, ਬਹੁਤ ਚੰਗੀ ਗੱਲ ਹੈ।
ਹੂੰ ਹੂੰ
ਇਹ ਕਿਸੇ ਵੀ ਜਿਉਂਦੇ ਜਾਗਦੀ ਇੱਕ ਕੌਮ ਦੀ ਮੈਂ ਸਮਝਦਾ ਨਿਸ਼ਾਨੀ ਹੈ।
ਹੂੰ
ਔਰ ਮਰਿਆਦਾ ਜਦੋਂ ਮਤਲਬ ਪਿਘਲਣੀ ਸ਼ੁਰੂ ਹੁੰਦੀ ਨਾ, ਥੋੜੀ ਥੋੜੀ ਕਰਕੇ ਪਿਘਲਣੀ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਤਾਂ ਫਿਰ ਲੋਕ ਉਹਦਾ ਐਡਵਾਂਟੇਜ ਲੈਣ ਲੱਗ ਜਾਂਦੇ ਆ, ਹਨਾ।
ਹੂੰ
ਸੋ ਇਹ ਗੱਲ ਮੈਂ ਜ਼ਰੂਰ ਕਹਾਂਗਾ ਕਿ ਜਿੱਥੇ ਮਾਨਯੋਗ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਹਨੂੰ ਰਿਐਕਟ ਕੀਤਾ, ਉਹਨਾਂ ਨੂੰ ਹੋਰ ਇੰਟਰਵੀਨ ਕਰਨਾ ਚਾਹੀਦਾ ਇਹਦੇ ਵਿੱਚ, ਔਰ ਐਸਜੀਪੀਸੀ ਨੂੰ ਵੀ ਨਾਲ ਬੈਠਣਾ ਚਾਹੀਦਾ, ਵਿਦਵਾਨਾਂ ਨੂੰ ਨਾਲ ਬੈਠਣਾ ਚਾਹੀਦਾ, ਸਾਡੀ ਇੰਡਸਟਰੀ ਦੇ ਵੀ ਲੋਕਾਂ ਨੂੰ ਨਾਲ ਲੈ ਕੇ ਕੋਈ ਨਾ ਕੋਈ ਐਸੀਆਂ ਪਾਲਿਸੀਜ਼ ਬਣਾਉਣੀਆਂ ਚਾਹੀਦੀਆਂ।
ਹੂੰ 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 ਹੂੰ
ਸਿਰਫ ਇਸ ਘਟਨਾ ਨੂੰ ਛੱਡ ਦਿਓ ਕਿ ਕਿਹੜੀਆਂ ਚੀਜ਼ਾਂ ਕਿੱਦਾਂ ਹੋਣੀਆਂ ਚਾਹੀਦੀਆਂ।
ਹੂੰ ਜੀ
ਲੋਕਾਂ ਕੋਲ ਗਾਈਡਲਾਈਨਸ ਨਹੀਂ ਹੈ, ਉਹਨਾਂ ਦੀ ਇੰਟੈਂਸ਼ਨ ਬੁਰੀ ਨਹੀਂ ਹੁੰਦੀ, ਪਰ ਗਾਈਡਲਾਈਨਸ ਨਹੀਂ ਹੈ, ਉਹਨਾਂ ਨੂੰ ਕਹਿ ਲਓ ਕਿ ਸਮਝ ਹੀ ਨਹੀਂ ਇੰਨੀ।
ਹੂੰ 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 ਜੀ।
ਮੈਂ ਅਕਲ ਸ਼ਬਦ ਵੀ ਇਸਤੇਮਾਲ ਕਰਦਾ, ਕਈ ਵਾਰ ਤੇ ਬੰਦਾ ਅਕਲ ਹੀ ਨਹੀਂ ਵਰਤਦਾ ਆਪਣੀ ਵੀ ਕਿਹੜੀ ਚੀਜ਼ ਕਿੱਦਾਂ ਹੋਣੀ ਚਾਹੀਦੀ ਹੈ, ਮਰਿਆਦਾ ਕੀ ਹੁੰਦੀ ਹੈ।
ਹੂੰ ਹੂੰ ਹੂੰ
ਉਹ ਤੁਸੀਂ ਗਾਈਡਲਾਈਨਸ ਬਣਾਓ, ਔਰ ਦੱਸੋ ਕਿ ਜੇ ਆਹ ਕੰਮ ਤੁਸੀਂ ਇਹਨੂੰ ਇਦਾਂ ਸ਼ੂਟ ਕਰਨਾ ਤੇ ਇਦਾਂ ਹੋਣਾ ਚਾਹੀਦਾ।
ਹੂੰ।
ਜਿਹੜੀ ਚੀਜ਼ ਤਾਂ ਅਲਾਊਡ ਹੀ ਨਹੀਂ ਹੈ, ਉਹ ਤਾਂ ਬਿਲਕੁਲ ਬੈਨ ਕਰ ਦਿਓ ਵੀ ਆਹ ਚੀਜ਼ ਇਦਾਂ ਹੋ ਨਹੀਂ ਸਕਦੀ। ਪਰ ਇਹ ਮੈਂ ਜ਼ਰੂਰ ਕਹਾਂਗਾ ਕਿ ਜਿੱਦਾਂ ਹੁਣ ਇੰਡਸਟਰੀ ਹੈ, ਫਿਲਮ ਬਣਦੀ ਹੈ, ਲੋਕ ਦੇਖਦੇ ਨੇ, ਧਾਰਮਿਕ ਫਿਲਮਾਂ ਵੀ ਬਣਦੀਆਂ ਨੇ, ਧਾਰਮਿਕ ਸੀਰੀਅਲ ਬਣਦੇ ਨੇ, ਡਾਕੂਮੈਂਟਰੀਜ਼ ਬਣਦੀਆਂ ਨੇ। ਮੈਂ ਕਹਿੰਦਾ ਪ੍ਰੋਫੈਸ਼ਨਲ ਕਮਰਸ਼ੀਅਲ ਚੀਜ਼ਾਂ ਛੱਡ ਦਿਓ, ਡਾਕੂਮੈਂਟਰੀਜ਼ ਤਾਂ ਬਣਦੀਆਂ ਨਾ। ਉਹਦੇ 'ਚ ਵੀ ਕਈ ਵਾਰੀ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਕੁਝ ਚੀਜ਼ਾਂ ਸ਼ੂਟ ਹੁੰਦੀਆਂ ਨੇ। ਸੋ ਉਹ ਇੱਕ ਫਿਕਸ ਮਰਿਆਦਾ ਹੋਵੇ, ਪਤਾ ਹੋਵੇ ਕਿ ਗਾਈਡਲਾਈਨਸ ਕੀ ਨੇ, ਕੀ ਕੀ ਹੋ ਸਕਦਾ।
ਕਈ ਵਾਰ ਨਾ ਘੁੱਗੀ ਜੀ ਐਵੇਂ ਹੁੰਦਾ ਹੈ ਕਿ ਬੰਬੇ ਤੋਂ ਲੋਕ ਆਉਂਦੇ ਨੇ ਜਿਹੜੇ ਕਿ ਪੰਜਾਬ ਨਾਲ ਇਨ ਟੱਚ ਹੀ ਨਹੀਂ ਹੁੰਦੇ, ਤਾਂ ਉਹ ਫਿਰ ਇਹ ਚੀਜ਼ਾਂ ਗਲਤੀਆਂ ਕਰ ਜਾਂਦੇ ਨੇ।
ਮੈਂ ਇਹੀ ਕਹਿ ਰਿਹਾ ਨਾ ਜੀ, ਇਸ ਤੋਂ ਤੁਸੀਂ ਪੱਚੀ ਸਾਲ ਤੀਹ ਸਾਲ ਪਿੱਛੇ ਚਲੇ ਜਾਓ, ਉਹਨਾਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਪੱਗ ਬੰਨੀ ਦੀ ਹੈ ਕਿ ਇੱਦਾਂ ਰੱਖੀ ਦੀ ਹੈ। ਉਹਨਾਂ ਨੂੰ ਬਿਲਕੁਲ ਅਵੇਅਰਨੈਸ ਨਹੀਂ ਸੀ। ਇਹ ਤਾਂ ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਸਾਡਾ ਇੱਕ ਦਸਤਾਰ ਖੁੱਲਾ ਕੱਪੜਾ ਹੁੰਦਾ, ਪਹਿਲਾਂ ਅਸੀਂ ਉਹਨੂੰ ਕਰਕੇ ਪੂਣੀ ਕਰਕੇ ਫਿਰ ਅਸੀਂ ਉਹਨੂੰ ਕਿੱਦਾਂ ਦਸਤਾਰ ਨੂੰ ਸਜਾਉਂਦੇ ਹਾਂ, ਬੰਨ੍ਹਦੇ। ਇਹਨਾਂ ਨੂੰ ਹੁਣ ਪਤਾ, ਉਹ ਇੰਟੈਂਸ਼ਨਲੀ ਵੀ ਕਈ ਵਾਰੀ ਜਾਣ ਕੇ ਨਹੀਂ ਕੋਈ ਗਲਤ ਕੰਮ ਕਰਨਾ ਚਾਹੁੰਦਾ ਹੁੰਦਾ, ਸਾਨੂੰ ਪਤਾ ਹੀ ਨਹੀਂ ਹੁੰਦਾ ਉਸ ਮਰਿਆਦਾ ਦਾ।
ਚਾਹੇ ਆਪਾਂ ਪੰਜਾਬੋਂ ਬਾਹਰ ਚਲੇ ਜਾਈਏ, ਨਹੀਂ ਪਤਾ।
ਹਾਂ, ਨਹੀਂ ਪਤਾ ਲੋਕਾਂ ਤੇ ਚੰਗੀ ਗੱਲ ਹੈ ਜੇ ਆਪਾਂ ਉਹਨਾਂ ਨੂੰ ਗਾਈਡ ਕਰ ਦਈਏ, ਗਾਈਡਲਾਈਨਸ ਬਣਾ ਦਈਏ, ਪ੍ਰੋਟੋਕੋਲ ਸੈੱਟ ਕਰ ਦਈਏ ਕਿ ਇਹ ਚੀਜ਼ਾਂ ਇਦਾਂ ਹੋਣਗੀਆਂ, ਕਿਉਂਕਿ ਸ਼ੂਟ ਤਾਂ ਚੀਜ਼ਾਂ ਹੁੰਦੀਆਂ ਨੇ ਔਰ ਹੋਣਗੀਆਂ ਵੀ, ਸ਼ੂਟਿੰਗਸ ਹੋਣਗੀਆਂ, ਫਿਲਮਾਂ ਬਣਨੀਆਂ, ਸੀਰੀਅਲ ਬਣਨੇ, ਡਾਕੂਮੈਂਟਰੀਜ਼ ਬਣਨੀਆਂ, ਸਭ ਕੁਝ ਬਣਨਾ। ਔਰ ਕੋਈ ਸੀਨ ਵੀ ਐਸਾ ਹੋਏਗਾ ਕਿ ਕਿਸੇ ਆਪਾਂ ਯੋਧੇ ਦੀ ਮੰਨ ਲਓ ਗੱਲ ਕਰ ਰਹੇ ਹਾਂ ਕਿ ਉਹਨੂੰ ਜਦੋਂ ਜੰਗ ਚੋਂ ਆਵਾਜ਼ ਪਈ ਉਦੋਂ ਫੇਰਿਆਂ ਤੇ ਸੀਗਾ, ਉਹਨੂੰ ਬੁਲਾਇਆ ਗਿਆ ਵੀ ਤੈਨੂੰ ਜੰਗ ਦੇ ਮੈਦਾਨ 'ਚ ਆਵਾਜ਼ ਪਈ ਹੈ। ਕੋਈ ਆਪਣੇ ਫੇਰੇ ਛੱਡ ਕੇ ਚਲਾ ਗਿਆ, ਕੋਈ ਫੇਰੇ ਮੁਕੰਮਲ ਕਰਦਿਆਂ ਹੀ ਉੱਥੋਂ ਹੀ ਕੂਚ ਕਰ ਗਿਆ। ਤੁਹਾਨੂੰ ਉਹ ਸੀਨ ਤਾਂ ਕ੍ਰੀਏਟ ਕਰਨਾ ਪਏਗਾ, ਹਨਾ? ਉਹ ਕਿਵੇਂ ਹੋਣਾ ਚਾਹੀਦਾ ਹੈ, ਕਿਸ ਲਿਮਿਟ ਤੱਕ, ਕਿਸ ਲਿਮਿਟ ਤੱਕ ਹੋਣਾ ਚਾਹੀਦਾ ਹੈ, ਉਹਨੂੰ ਕਿਵੇਂ ਦਰਸਾਇਆ ਜਾ ਸਕਦਾ ਹੈ, ਕਿਹੜੀ ਚੀਜ਼ ਅਵੋਇਡ ਕਰਨੀ ਹੈ, ਕਿਹੜੀ ਰੱਖਣੀ ਹੈ, ਇਹ ਗਾਈਡਲਾਈਨਸ ਅਗਰ ਬਣ ਜਾਣ ਤੇ ਬਹੁਤ ਕੰਮ ਸੁਖਾਲਾ ਹੋ ਜਾਏਗਾ। ਔਰ ਸਭ ਤੋਂ ਪਹਿਲੇ ਨੰਬਰ ਤੇ ਮਰਿਆਦਾ ਹੈ। ਮਰਿਆਦਾ ਦਾ ਖੰਡਨ ਕਰਕੇ ਤਾਂ ਕੁਝ ਵੀ ਨਹੀਂ ਹੋਣਾ ਚਾਹੀਦਾ। ਸੋ ਉਹ ਮੈਂ ਮੈਂ ਵੀ ਇਸ ਚੀਜ਼ ਦੇ ਬਹੁਤ ਪੁਰਜ਼ੋਰ ਹੱਕ ਦੇ ਵਿੱਚ ਹਾਂ ਕਿ ਸਾਡੇ ਲਈ ਸਭ ਤੋਂ ਪਹਿਲਾਂ ਮਰਿਆਦਾ, ਉਸ ਤੋਂ ਬਾਅਦ ਅਗਲੀਆਂ ਚੀਜ਼ਾਂ ਨੇ।
ਤੁਹਾਡੇ ਕਲਾਕਾਰ ਸਾਥੀ ਨੇ ਜਿਹੜੇ ਕਰਮਜੀਤ ਅਨਮੋਲ, ਹੰਸਰਾਜ ਹੰਸ, ਬਹੁਤ ਸਾਰੇ ਕਲਾਕਾਰ ਸਿਆਸਤ 'ਚ ਕਿਸਮਤ ਅਜ਼ਮਾ ਰਹੇ ਨੇ ਜਾਂ ਅਜ਼ਮਾ ਚੁੱਕੇ ਨੇ, ਤਾਂ ਕਲਾਕਾਰੀ ਦੇ ਵਿੱਚ ਸਿਆਸੀ ਤੜਕਾ ਕਿਵੇਂ ਦੇਖਦੇ ਹੋ?
ਦੇਖੋ, ਇਹ ਕਲਾਕਾਰ ਕਿਉਂਕਿ ਸਮਾਜ ਨਾਲ ਜੁੜਿਆ ਹੁੰਦਾ, ਉਹਨੇ ਸਮਾਜਿਕ ਪਹਿਲੂਆਂ ਤੇ ਕੰਮ ਕੀਤਾ ਹੁੰਦਾ, ਫਿਲਮਾਂ ਦੇ ਵਿੱਚ ਉਹ ਸਟੇਜਾਂ ਤੇ ਬੋਲਿਆ ਹੁੰਦਾ, ਉਹਨੂੰ ਲੱਖਾਂ ਤਰ੍ਹਾਂ ਦੇ ਲੋਕ ਮਿਲੇ ਹੁੰਦੇ ਨੇ, ਉਹਦਾ ਆਪਣਾ ਇੱਕ ਵਿਊ ਪੁਆਇੰਟ ਬਣ ਜਾਂਦਾ ਕਿ ਮੈਂ ਸੁਸਾਇਟੀ ਲਈ ਚਾਹਾਂ ਤੇ ਇਦਾਂ ਕਰ ਸਕਦਾ। ਪਲੇਅਰ ਵੀ ਆਉਂਦੇ ਨੇ, ਖਿਡਾਰੀ ਕਿੰਨੇ ਆਏ ਨੇ ਖਿਡਾਰੀ ਆ ਪਿੱਛੇ ਰਾਜਵਰਧਨ ਰਠੌਰ ਜਿਨ੍ਹਾਂ ਨੇ ਪਹਿਲਾ ਸਿਲਵਰ ਜਿੱਤਿਆ ਸੀ ਸ਼ੂਟਿੰਗ ਦੇ ਵਿੱਚ, ਉਹ ਮਿਨਿਸਟਰ ਰਹੇ ਨੇ ਗਵਰਨਮੈਂਟ ਦੇ ਵਿੱਚ, ਹਨਾ ਜੀ।